ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਸੀਂ ਵੀ ਆਪਣੇ ਘਰ ਦੇ ਲੂਣ ਦਾ ਡੱਬਾ ਵੱਖ ਰੱਖਿਆ ਹੈ ਕਿ ਨਹੀਂ ਰੱਖਿਆ? ਜੇ ਨਹੀਂ ਰੱਖਿਆ ਤਾਂ ਅੱਜ ਐਵੇਂ ਦੇ ਡੱਬੇ ਦਾ ਇੰਤਜ਼ਾਮ ਤੁਸੀਂ ਕਰ ਲਓ, ਕਿਉਂਕਿ ਜਿਸ ਜੁਗਤ ਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਉਸ ਉਸ ਜੁਗਤ ਨੂੰ ਤੁਸੀਂ ਧਿਆਨ ਦੇ ਨਾਲ ਪੂਰਾ ਜ਼ਰੂਰ ਸੁਣ ਲੈਣਾ। ਲੂਣ ਦੇ ਡੱਬੇ ਦੇ ਵਿੱਚ ਇਹ ਚੀਜ਼ ਰੱਖਣੀ, ਇਸ ਦੇ ਨਾਲ ਇਸ ਦੇ ਨਾਲ ਤੁਹਾਡੇ ਘਰ ਤੋਂ ਰੋਗ ਕੋਹਾਂ ਦੂਰ ਹੋ ਜਾਣਗੇ ਤੇ ਸੁੱਖ ਸਮਰਿੱਧੀ ਘਰ ਦੇ ਵਿੱਚ ਆ ਜਾਵੇਗੀ। ਦੇਖੋ, ਲੂਣ ਬੜੀ ਹੀ ਆਮ ਜਿਹੀ ਚੀਜ਼ ਹੈ ਤੇ ਆਪਣੇ ਸਭ ਦੇ ਘਰਾਂ ਦੇ ਵਿੱਚ ਹੁੰਦਾ ਹੈ। ਸੰਗਤ ਜੀ, ਅੱਜ ਆਪਾਂ ਜਿਸ ਜੁਗਤ ਦੇ ਬਾਰੇ ਗੱਲ ਕਰਨ ਲੱਗੇ ਹਾਂ, ਉਸ ਨਾਲ ਕਾਇਆ ਪਲਟ ਹੋ ਜਾਵੇਗੀ, ਜ਼ਿੰਦਗੀ ਬਦਲ ਜਾਵੇਗੀ। ਲੂਣ ਜਿਵੇਂ ਚੁੰਡੀ ਸਬਜ਼ੀ ਦੇ ਵਿੱਚ ਆਪਾਂ ਪਾਈਏ ਤਾਂ ਸਵਾਦ ਵਧਾ ਦਿੰਦਾ ਹੈ, ਜੇ ਨਾ ਪਾਈਏ ਤਾਂ ਬੇਸਵਾਦੀ ਸਬਜ਼ੀ ਹੋ ਜਾਂਦੀ ਹੈ। ਚੁੰਡੀ ਲੂਣ ਦੀ ਜੇਕਰ ਆਪਾਂ ਸਹੀ ਤਰ੍ਹਾਂ ਵਰਤੋਂ ਕਰ ਲਈਏ ਤਾਂ ਘਰੋਂ ਦਲਿੱਦਰ ਤੇ ਰੋਗ ਖਤਮ ਕਰ ਦੇਵਾਂਗੇ। ਸੰਗਤ ਜੀ, ਆਪਾਂ ਇਸ ਨੂੰ ਦੋ ਪੱਖ ਨਾਲ ਸਮਝਾਂਗੇ, ਵੱਖ-ਵੱਖ ਧਰਮ ਤੇ ਵਿਗਿਆਨ ਦੇ ਪੱਖ ਦੇ ਨਾਲ। ਕਹਿੰਦੇ ਨੇ ਕਿ ਆਪਣੇ ਘਰ ਦੇ ਜੀਆਂ ਦੇ ਨਾਲ ਕਈ ਵਾਰ ਆਪਸ ਦੇ ਵਿੱਚ ਬਣਦੀ ਨਹੀਂ ਹੈ, ਕਲੇ ਕਲੇਸ਼ ਰਹਿੰਦਾ ਹੈ। ਆਪਾਂ ਚਾਹੁੰਦੇ ਹਾਂ ਕਿ ਆਪਸ ਦੇ ਵਿੱਚ ਬਣੇ, ਪਿਆਰ ਸਤਿਕਾਰ ਦੇ ਨਾਲ ਸਾਰੇ ਜੀਅ ਕਰਦੇ ਰਹਿਣ। ਜੋ ਵੀ ਕੰਮ ਕਰਦੇ ਹਾਂ, ਕਈ ਵਾਰ ਇੰਜ ਹੁੰਦਾ ਹੈ ਕਿ ਉਹ ਕੰਮ ਸਿਰੇ ਨਹੀਂ ਚੜ੍ਹਦਾ, ਪੈਸੇ ਪੱਖੋਂ ਤੰਗੀ ਹੁੰਦੀ ਹੈ, ਤਾਂ ਸੰਗਤ ਜੀ ਉਹ ਇਹ ਸਾਰੇ ਜਾਣੇ ਮਿਲ ਕੇ ਕਰਦੇ ਹਨ। ਇਹ ਜ਼ਰੂਰ ਕਰੋ, ਇਸ ਨਾਲ ਸਕਾਰਾਤਮਕ ਦਾ ਵਾਸ ਹੋਵੇਗਾ ਤੇ ਘਰ ਦੇ ਵਿੱਚ ਉੱਨਤੀ ਵੀ ਹੋਵੇਗੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਲੂਣ ਦੀ ਕੁਝ ਜੁਗਤ ਦੇ ਬਾਰੇ, ਫਿਰ ਗੱਲ ਕਰਾਂਗੇ ਕਿ ਲੂਣ ਦੇ ਵਿੱਚ ਕਿਹੜੀ ਚੀਜ਼ ਰੱਖਣੀ ਹੈ ਜਿਸ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਲੂਣ ਦੇ ਨਾਲ ਕਰਨੀ ਹੈ, ਦੇਖੋ ਪੋਚਾ ਅਸੀਂ ਰੋਜ਼ਾਨਾ ਹੀ ਫੇਰਦੇ ਹਾਂ ਤੇ ਪੋਚੇ ਦੇ ਵਿੱਚ ਸੈਦਾ ਲੂਣ ਥੋੜ੍ਹਾ ਜਿਹਾ ਤੁਸੀਂ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਉਹਦਾ ਪੋਚਾ ਜ਼ਰੂਰ ਘਰ 'ਚ ਲਗਾਉਣਾ ਚਾਹੀਦਾ ਹੈ। ਕੁਝ ਰੀਤੀ ਰਿਵਾਜ਼ਾਂ ਦੇ ਹਿਸਾਬ ਦੇ ਨਾਲ ਜਾਂ ਕਹਿ ਲਓ ਸਿਆਣੇ ਬਜ਼ੁਰਗ ਜਿਹੜੇ ਸੀ ਉਹ ਆਪਾਂ ਨੂੰ ਕਿਹਾ ਕਰਦੇ ਸੀ ਕਿ ਇਹਦੇ ਨਾਲ ਘਰ 'ਚੋਂ ਕਲੇਸ਼ ਪੂਰੀ ਤਰ੍ਹਾਂ ਹਟ ਜਾਂਦਾ ਹੈ, ਘਰ ਦੇ ਵਿੱਚ ਸਕਾਰਾਤਮਕ ਦਾ ਵਾਸ ਹੁੰਦਾ ਹੈ ਤੇ ਜਦੋਂ ਘਰ ਲੜਾਈ ਝਗੜੇ ਘੱਟ ਹੋ ਗਏ ਤਾਂ ਫਿਰ ਆਪੇ ਹੀ ਪਿਆਰ ਵਧਣ ਲੱਗ ਜਾਏਗਾ ਤੇ ਜਿੱਥੇ ਪਿਆਰ ਹੈ ਤੇ ਜਿੱਥੇ ਪਿਆਰ ਹੈ ਉੱਥੇ ਆਪੇ ਸੁੱਖ ਸਮਰਿੱਧੀ ਅਤੇ ਬਰਕਤ ਵਾਸ ਕਰਦੀ ਹੈ, ਉੱਥੇ ਉੱਨਤੀ ਹੁੰਦੀ ਹੈ। ਹੁਣ ਇਸ ਪਿੱਛੇ ਗੱਲ ਕਰਦੇ ਹਾਂ ਵਿਗਿਆਨ ਕੀ ਕਹਿੰਦਾ ਹੈ। ਸੰਗਤ ਜੀ, ਵਿਗਿਆਨ ਕਹਿੰਦਾ ਹੈ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰੋਜ਼ ਥੋੜ੍ਹਾ ਸੈਦਾ ਨਮਕ ਪਾ ਕੇ ਉਹਦਾ ਪੋਚਾ ਲਗਾਉਂਦੇ ਹੋ, ਇਹਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਬੈਕਟੀਰੀਆ ਨੇ, ਕੀਟਾਣੂ ਨੇ, ਜੋ ਤੁਹਾਨੂੰ ਬਿਮਾਰ ਕਰ ਸਕਦੇ ਨੇ, ਉਹ ਸਾਰੇ ਖਤਮ ਹੋ ਜਾਣਗੇ।
ਇੱਥੋਂ ਤੱਕ ਕਿ ਕਈ ਵਾਰ ਹੁੰਦਾ ਹੈ ਕਿ ਆਪਣੇ ਘਰ ਦੀਆਂ ਵਿੱਥਾਂ ਖੁੰਝਾਂ ਛੋਟੇ-ਛੋਟੇ ਕੀੜੇ ਬੜੇ ਹੁੰਦੇ ਹਨ। ਕਹਿੰਦੇ ਜਦੋਂ ਐਵੇਂ ਰੋਜ਼ ਕਰੋਗੇ ਤਾਂ ਉਹਨਾਂ ਨੂੰ ਉਸ ਦੇ ਨਮਕ ਦੀ ਜਿਹੜੀ ਸੁਗੰਧ ਹੈ ਉਹਦੇ ਨਾਲ ਉਹ ਤੁਹਾਡਾ ਘਰ ਜੋ ਛੱਡ ਕੇ ਚਲੇ ਜਾਣਗੇ, ਜਿਸ ਦੇ ਨਾਲ ਉਹ ਜਦੋਂ ਬਾਹਰ ਚਲੇ ਗਏ ਤੇ ਤੁਹਾਡੇ ਘਰ ਦਾ ਕੋਈ ਵੀ ਜੀਅ ਬਿਮਾਰ ਨਹੀਂ ਹੋਵੇਗਾ। ਜਦੋਂ ਬਿਮਾਰੀ ਨਹੀਂ ਹੋਵੇਗੀ, ਸਾਰੇ ਤੁਸੀਂ ਤੰਦਰੁਸਤ ਰਹੋਗੇ, ਉੱਦਮੀ ਰਹੋਗੇ, ਮਿਹਨਤ ਕਰੋਗੇ ਤੇ ਆਪੇ ਤੁਹਾਡੇ ਘਰ ਬਰਕਤ ਆਵੇਗੀ। ਹੁਣ ਸੰਗਤ ਜੀ, ਦੂਜੀ ਚੀਜ਼, ਕਈ ਵਾਰ ਘਰ ਦੇ ਵਿੱਚ ਕੀ ਹੁੰਦਾ ਹੈ ਕਿ ਪੈਸਾ ਬੜਾ ਜ਼ਿਆਦਾ ਖਰਚ ਹੋ ਜਾਂਦਾ ਹੈ। ਪੈਸਾ ਆਉਂਦਾ ਹੈ ਪਰ ਅਜਿਹਾ ਹੀ ਖਰਚ ਹੋ ਜਾਂਦਾ ਹੈ, ਜਾਂ ਕੋਈ ਬਿਮਾਰ ਹੋ ਗਿਆ ਜਾਂ ਕੋਈ ਅਚਾਨਕ ਕਿਤੇ ਨਾ ਕਿਤੇ ਕੋਈ ਮੁਸੀਬਤ ਪੈ ਗਈ। ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਕੱਚ ਦਾ ਭਾਂਡਾ ਲੈਣਾ ਹੈ, ਉਹਦੇ ਵਿੱਚ ਲੂਣ ਪਾਉਣਾ ਹੈ, ਪਾਣੀ ਪਾ ਕੇ ਦੋਵੇਂ ਚੀਜ਼ਾਂ ਕਿਸੇ ਵੀ ਥਾਂ 'ਤੇ ਰੱਖ ਦਿਓ ਜਿੱਥੇ ਸੂਰਜ ਦੀ ਰੋਸ਼ਨੀ ਨਾ ਆਉਂਦੀ ਹੋਵੇ, ਜਾਂ ਕਿਤੇ ਜਿੱਥੇ ਐਵੇਂ ਹੋਵੇ ਕਿ ਬਾਰ-ਬਾਰ ਤੁਹਾਡੇ ਸਾਰਿਆਂ ਦੀ ਨਿਗਾਹ ਨਾ ਜਾਂਦੀ ਹੋਵੇ ਜਾਂ ਫਿਰ ਉਹਨੂੰ ਕੋਈ ਡੋਲ੍ਹ ਨਾ ਸਕੇ, ਐਸੇ ਪਾਸੇ ਰੱਖ ਦਿਓ। ਕਹਿੰਦੇ ਹੌਲੀ ਹੌਲੀ ਤੁਹਾਡੇ ਘਰ ਦੀ ਸਾਰੀ ਨਕਾਰਾਤਮਕਤਾ ਸੋਖ ਲਏਗਾ ਲੂਣ, ਤੇ ਇਹਦੇ ਨਾਲ ਤੁਹਾਡੇ ਘਰ 'ਚ ਨਕਾਰਾਤਮਕਤਾ ਕਰਕੇ ਪੈਸੇ ਅਜਿਹਾ ਖਰਚ ਹੁੰਦੇ ਸਨ, ਰੋਗ ਆਉਂਦੇ ਸਨ, ਮੁਸੀਬਤਾਂ ਆਉਂਦੀਆਂ ਸੀ, ਉਹ ਨਕਾਰਾਤਮਕਤਾ ਸੁੱਖ ਦੇ ਵਿੱਚ ਬਦਲ ਜਾਵੇਗੀ। ਤੁਹਾਡੇ ਘਰ ਦਾ ਸਾਰਾ ਕੁਝ ਠੀਕ ਹੋ ਜਾਏਗਾ। ਤੇ ਸੰਗਤ ਜੀ, ਵਿਗਿਆਨ ਕਹਿੰਦਾ ਹੈ ਕਿ ਜਿਹੜਾ ਸੇਂਧਾ ਨਮਕ ਹੁੰਦਾ ਹੈ ਇਹ ਸੋਖਣ ਦੀ ਤਾਕਤ ਬਹੁਤ ਜ਼ਿਆਦਾ ਰੱਖਦਾ ਹੈ। ਇਹਦੇ ਵਿੱਚ ਜਦੋਂ ਆਸੇ-ਪਾਸੇ ਦੀ ਜਿਵੇਂ ਵੀ ਐਨਰਜੀ ਹੁੰਦੀ ਹੈ, ਕਹਿੰਦੇ ਇਹ ਉਸ ਨੂੰ ਸੋਖ ਲੈਂਦਾ ਹੈ। ਇਸ ਕਰਕੇ ਇਹ ਵਿਗਿਆਨ ਵੀ ਮੰਨਦਾ ਹੈ ਕਿ ਕਿਸੇ ਵੀ ਨਮਕ ਨੂੰ ਆਪਣੇ ਆਸੇ-ਪਾਸੇ ਦੇ ਜੋ ਵੀ ਉਸ ਨੂੰ ਸੋਖ ਲੈਂਦਾ ਹੈ। ਸਾਇੰਸ ਕਹਿੰਦੀ ਹੈ ਕਿ ਜਦੋਂ ਤੁਸੀਂ ਸੇਂਧਾ ਨਮਕ ਜਿਵੇਂ ਤੁਸੀਂ ਐਵੇਂ ਰੱਖਦੇ ਹੋ, ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਮਨ ਹੈ ਜਿਹੜਾ ਮਨ ਹੈ ਉਹ ਵੀ ਸ਼ਾਂਤ ਰਹਿੰਦਾ ਹੈ ਤੇ ਆਸੇ-ਪਾਸੇ ਦੇ ਜਿਵੇਂ ਬੈਕਟੀਰੀਆ, ਕੀਟਾਣੂ ਜੋ ਵੀ ਹੁੰਦੇ ਹਨ ਉਹ ਸਾਰੇ ਇਸ ਦੇ ਨਾਲ ਬਾਹਰ ਚਲੇ ਜਾਂਦੇ ਹਨ ਅਤੇ ਤੁਹਾਡਾ ਮਨ ਵੀ ਸ਼ਾਂਤ ਹੋ ਜਾਂਦਾ ਹੈ। ਜਦੋਂ ਮਨ ਨੂੰ ਸ਼ਾਂਤੀ ਮਿਲੀ ਤਾਂ ਤੁਸੀਂ ਫੈਸਲੇ ਲੈਣ ਦੇ ਵਿੱਚ ਸਮਰੱਥ ਹੋਵੋਗੇ, ਤਾਂ ਬਹੁਤ ਕੁਝ ਘਰ ਦੇ ਵਿੱਚ ਆਪੇ ਠੀਕ ਹੋ ਜਾਵੇਗਾ। ਫਿਰ ਹਰ ਥਾਂ 'ਤੇ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਲੂਣ ਦੇ ਡੱਬੇ 'ਚ ਰੱਖਣਾ ਕੀ ਹੈ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਿ ਲੂਣ ਦਾ ਜਿਹੜਾ ਡੱਬਾ ਹੈ ਉਹ ਕੱਚ ਦਾ ਹੋਣਾ ਚਾਹੀਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ।
ਕਿ ਭੁੱਲ ਕੇ ਵੀ ਕਦੇ ਲੂਣ ਲੋਹੇ ਦੇ ਡੱਬੇ ਦੇ ਵਿੱਚ ਨਾ ਪਾਓ। ਦੂਜਾ, ਲੂਣ ਦਾ ਡੱਬਾ ਪਲਾਸਟਿਕ ਦਾ ਨਾ ਹੋਵੇ, ਇਹਦੇ ਨਾਲ ਵੀ ਤੁਹਾਨੂੰ ਬਿਮਾਰੀਆਂ ਲੱਗ ਸਕਦੀਆਂ ਨੇ। ਕੱਚ ਦਾ ਹਮੇਸ਼ਾ ਡੱਬਾ ਲਓ ਤੇ ਉਹਦੇ ਵਿੱਚ ਹੀ ਆਪਣਾ ਲੂਣ ਰੱਖੋ। ਇਸ ਦੇ ਵਿੱਚ ਤੁਸੀਂ ਘੱਟ ਤੋਂ ਘੱਟ ਦਸ ਲੌਂਗ ਵੀ ਲੂਣ ਦੇ ਵਿੱਚ ਰੱਖ ਦਿਓ, ਫਿਰ ਲੌਂਗ ਪਾ ਕੇ ਉੱਤੇ ਲੂਣ ਪਾ ਦਿਓ। ਤੇ ਹੁਣ ਇਹਦੇ ਦੋ ਪੱਖ ਹਨ, ਜਿਵੇਂ ਵੱਖ-ਵੱਖ ਸਿਆਣੇ ਲੋਕਾਂ ਨੇ ਕਿਹਾ ਹੈ ਕਿ ਜਦੋਂ ਤੁਸੀਂ ਲੂਣ ਦੇ ਵਿੱਚ ਐਵੇਂ ਲੌਂਗ ਪਾ ਕੇ ਰੱਖਦੇ ਹੋ ਤਾਂ ਤੁਹਾਡੇ ਘਰ ਧਨ ਸੰਪਤੀ ਇੰਨੀ ਜ਼ਿਆਦਾ ਆਉਂਦੀ ਹੈ, ਤੁਹਾਡੇ ਘਰ ਪੈਸੇ ਦੇ ਭੰਡਾਰ ਆਉਣਗੇ, ਤੁਹਾਡੀ ਜ਼ਿੰਦਗੀ ਬਦਲ ਜਾਏਗੀ, ਤੁਹਾਡੇ ਘਰ ਪ੍ਰੇਮ ਤੇ ਸ਼ਾਂਤੀ ਆਵੇਗੀ। ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹਨ ਉਹ ਘਰ ਤੋਂ ਦੂਰ ਭੱਜ ਜਾਣਗੀਆਂ। ਘਰ ਦੇ ਜੀਅ ਹਮੇਸ਼ਾ ਹਰ ਕੰਮ ਨੂੰ ਉੱਦਮ ਨਾਲ ਕਰਨਗੇ ਤੇ ਦਲਿੱਦਰ ਤੁਹਾਡੇ ਘਰੋਂ ਕੋਹਾਂ ਦੂਰ ਚਲੇ ਜਾਏਗਾ, ਸਾਰੇ ਰੋਗ ਮੁਕਤ ਹੋ ਜਾਣਗੇ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚ ਧਨ ਦਾ ਆਗਮਨ ਹੁੰਦਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਵਿਗਿਆਨ ਕੀ ਕਹਿੰਦਾ ਹੈ। ਵਿਗਿਆਨ ਕਹਿੰਦਾ ਹੈ ਕਿ ਪਹਿਲਾਂ ਪੁਰਾਣੇ ਲੋਕੀ ਕੀ ਕਰਦੇ ਹੁੰਦੇ ਸੀ ਕਿ ਉਹ ਐਵੇਂ ਲੂਣ ਦਾ ਇੱਕ ਅਲੱਗ ਤੋਂ ਘਰ ਡੱਬਾ ਰੱਖਦੇ ਹੁੰਦੇ ਸੀ। ਉਹ ਲੂਣ ਦੇ ਵਿੱਚ ਕਾਫੀ ਮਾਤਰਾ 'ਚ ਕਹਿ ਲਓ ਦਸ ਤੋਂ ਪੰਦਰਾਂ ਲੌਂਗ ਪਾ ਕੇ ਉੱਤੇ ਫਿਰ ਲੂਣ ਪਾ ਕੇ ਐਵੇਂ ਰੱਖ ਦਿੰਦੇ ਸੀ। ਫਿਰ ਕਰਦੇ ਸੀ ਕਿ ਸਵੇਰੇ ਉੱਠਣ ਸਾਰ ਚਾਹ ਨਹੀਂ ਲੈਂਦੇ ਸੀ। ਜਿਹੜੇ ਅੱਜ ਕੱਲ੍ਹ ਆਪਾਂ ਪੈਕਟਾਂ ਦਾ ਲੂਣ ਲੈਂਦੇ ਹਾਂ, ਉਹ ਸਾਦਾ ਨਮਕ ਲਿਆਉਂਦੇ ਸੀ ਅਤੇ ਉਸ ਲੂਣ ਨੂੰ ਚੰਗੀ ਤਰ੍ਹਾਂ ਕੁੱਟ ਕੇ ਫਿਰ ਡੱਬੇ ਦੇ ਵਿੱਚ ਪਾਉਂਦੇ ਸੀ। ਉਹ ਕੀ ਕਰਦੇ ਸੀ ਕਿ ਸਵੇਰੇ ਉੱਠਣ ਸਾਰ ਉਹ ਜਿਹੜਾ ਲੂਣ ਸੀ ਜਾਂ ਲੌਂਗ ਪਾ ਕੇ ਰੱਖਦੇ ਸੀ, ਉਹਦੇ ਵਿੱਚੋਂ ਕੁਝ ਚੂੰਡੀ ਕੁ ਲੂਣ ਲੈ ਕੇ ਗਰਮ ਪਾਣੀ ਦੇ ਵਿੱਚ ਉਹ ਲੂਣ ਪਾਉਂਦੇ ਹੁੰਦੇ ਸੀ ਅਤੇ ਫਿਰ ਉਹਨੂੰ ਪੀ ਲੈਂਦੇ। ਹੁਣ ਐਵੇਂ ਪੀਣ ਦੇ ਨਾਲ ਹੋਏਗਾ ਕੀ? ਐਵੇਂ ਪੀਣ ਦੇ ਨਾਲ ਕੀ ਹੁੰਦਾ, ਜਿੰਨੇ ਵੀ ਉਹਦੇ ਸਰੀਰ ਜਿੰਨੇ ਵੀ ਸਾਡੇ ਸਰੀਰ 'ਤੇ ਥਕਾਵਟ ਸੀ ਉਹ ਦੂਰ ਹੁੰਦੀ ਹੈ ਅਤੇ ਸਾਡੇ ਸਰੀਰ ਨੂੰ ਮਜ਼ਬੂਤੀ ਮਿਲਦੀ ਹੈ। ਜੋ ਵੀ ਅੰਦਰ ਪਦਾਰਥ ਸਨ ਜਿਨ੍ਹਾਂ ਨਾਲ ਆਪਾਂ ਨੂੰ ਬਿਮਾਰੀ ਹੋਣ ਦਾ ਖਤਰਾ ਹੁੰਦਾ ਸੀ, ਉਹ ਸਾਰੇ ਉਹਨਾਂ ਦੇ ਬਾਥਰੂਮ ਰਾਹੀਂ, ਮਲ ਦੇ ਰਾਹੀਂ ਬਾਹਰ ਨਿਕਲ ਜਾਂਦੇ ਸੀ। ਪੇਟ ਦੇ ਵਿੱਚ ਉਹਨਾਂ ਨੂੰ ਕਬਜ਼ ਹੁੰਦੀ ਨਹੀਂ। ਜਿਨ੍ਹਾਂ ਨੂੰ ਕਬਜ਼ ਹੁੰਦੀ ਹੈ, ਗੈਸ ਹੁੰਦੀ ਹੈ, ਪੇਟ ਦਾ ਢਿੱਡ ਵੱਧਦਾ ਹੈ, ਇਸ ਤਰ੍ਹਾਂ ਉਹ ਸਾਰੇ ਇਹਨਾਂ ਰੋਗਾਂ ਤੋਂ ਮੁਕਤ ਰਹਿੰਦੇ ਸੀ। ਜਦੋਂ ਸਵੇਰੇ ਉੱਠ ਕੇ ਇਹਦਾ ਸੇਵਨ ਕਰ ਲੈਂਦੇ ਸੀ, ਉਸ ਤੋਂ ਬਾਅਦ ਕੀ ਕਰਦੇ ਸੀ ਕਿ ਉਹ ਜਿਹੜਾ ਲੂਣ ਅਤੇ ਉਹਨਾਂ ਨੂੰ ਲੌਂਗ ਰਲਾ ਕੇ ਰੱਖਿਆ ਸੀ, ਉਸ ਤੋਂ ਬਾਅਦ ਉਹਦੀ ਇੱਕ ਚੁੰਡੀ ਤੋਂ ਵੀ ਥੋੜ੍ਹਾ ਜਿਹਾ ਲੈ ਕੇ ਇੱਕ ਬੂੰਦ ਸਰ੍ਹੋਂ ਦੇ ਤੇਲ 'ਤੇ ਲੈ ਕੇ ਉਹਨੂੰ ਚੰਗੀ ਤਰ੍ਹਾਂ ਤਲੀ 'ਤੇ ਰਗੜ ਲੈਂਦੇ ਸੀ। ਉਸ ਤੋਂ ਬਾਅਦ ਉਹਨੂੰ ਆਪਣੇ ਦੰਦਾਂ ਦੇ ਉੱਤੇ ਚੰਗੀ ਤਰ੍ਹਾਂ ਰਗੜ ਰਗੜਦੇ ਸੀ। ਜਦੋਂ ਆਪਾਂ ਦੰਦਾਂ ਦੇ ਉੱਤੇ ਐਵੇਂ ਰਗੜਦੇ ਸੀ ਤਾਂ ਇਹਦੇ ਤਰ੍ਹਾਂ ਹੁੰਦਾ ਦੰਦ ਸੀ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਸੀ, ਹਿਲਦੀਆਂ ਸੀ, ਪੀੜ ਹੁੰਦੀਆਂ ਸੀ। ਕਿਸੇ ਵੀ ਤਰ੍ਹਾਂ ਦੀ ਜੜ ਜਾਂ ਕੀੜਾ ਲੱਗਾ ਹੋਵੇ ਇਹ ਵੀ ਠੀਕ ਹੋ ਜਾਂਦਾ ਸੀ। ਦੰਦ ਮਜ਼ਬੂਤ ਹੁੰਦੇ ਸੀ ਅਤੇ ਦੰਦਾਂ ਨੂੰ ਕੀੜਾ ਵੀ ਨਹੀਂ ਲੱਗਦਾ ਸੀ। ਕਦੇ ਦੰਦ ਦਰਦ ਨਹੀਂ ਹੁੰਦੇ ਸੀ। ਜਿਹੜੇ ਮਸੂੜੇ ਕਈ ਵਾਰ ਫੁੱਲ ਜਾਂਦੇ ਸੀ ਉਹ ਵੀ ਨਹੀਂ ਸੀ ਹੁੰਦੇ ਅਤੇ ਮਸੂੜੇ ਵੀ ਮਜ਼ਬੂਤ ਹੋ ਜਾਂਦੇ ਸੀ। ਭਾਵ ਦੰਦਾਂ ਨਾਲ ਜੁੜੀ ਕੋਈ ਵੀ ਦਿੱਕਤ ਹੁੰਦੀ ਨਹੀਂ ਸੀ, ਕਿਉਂਕਿ ਉਹ ਸਵੇਰੇ ਉੱਠ ਕੇ ਇਹਦੀ ਵਰਤੋਂ ਕਰਦੇ ਸੀ।
ਉਸ ਤੋਂ ਬਾਅਦ ਕੀ ਕਰਦੇ ਸੀ ਕਿ ਪਰਮਾਤਮਾ ਦਾ ਨਾਮ ਲੈਣ ਦੇ ਲਈ ਇਸ਼ਨਾਨ ਕਰਦੇ ਸੀ। ਇਸ਼ਨਾਨ ਕਰਨ ਲੱਗਿਆ ਉਹ ਜਿਹੜਾ ਪਾਣੀ ਸੀ ਹਮੇਸ਼ਾ ਗੁਨਗੁਨਾ ਲੈਂਦੇ ਸੀ। ਉਹਦੇ ਵਿੱਚ ਉਹ ਅੱਧਾ ਚਮਚ ਉਸ ਲੂਣ ਦਾ ਜਿਹੜਾ ਉਹਨਾਂ ਲੌਂਗ ਮਿਕਸ ਕਰਕੇ ਰੱਖਿਆ ਹੁੰਦਾ ਸੀ, ਉਹ ਲੂਣ ਪਾਣੀ ਦੇ ਵਿੱਚ ਪਾ ਕੇ ਫਿਰ ਉਹ ਨਹਾਉਂਦੇ ਸੀ, ਕਿਉਂਕਿ ਪਹਿਲਾਂ ਸਾਬਣ ਇਹ ਚੀਜ਼ਾਂ ਘੱਟ ਵਰਤਦੇ ਹੁੰਦੇ ਸੀ। ਉਹਨਾਂ ਦੀ ਜਿਹੜੀ ਸਿਹਤ ਸੀ ਉਹ ਨਰੋਈ ਰਹਿੰਦੀ ਸੀ। ਉਹ ਅੱਧਾ ਚਮਚ ਪਾ ਕੇ ਉਹਦੇ ਨਾਲ ਉਸ ਪਾਣੀ ਦੇ ਨਾਲ ਉਹਨੂੰ ਅੱਡ ਰੱਖ ਕੇ ਉਹਦੇ ਨਾਲ ਨਹਾਇਆ ਕਰਦੇ ਸੀ। ਇੱਦਾਂ ਕਰਨ ਨਾਲ ਕੀ ਹੁੰਦਾ ਸੀ ਕਿ ਜਿਹੜੀ ਸਕਿਨ ਨੂੰ ਬਿਮਾਰੀਆਂ ਘੱਟ ਲੱਗਦੀਆਂ ਸੀ, ਸਕਿਨ ਬਿਮਾਰੀਆਂ ਤੋਂ ਬਚੀ ਰਹਿੰਦੀ ਸੀ। ਜਿੰਨੇ ਸਰੀਰ ਦੀ ਥਕਾਵਟ ਹੁੰਦੀ ਸੀ ਉਹ ਸਾਰੀ ਦੂਰ ਹੋ ਜਾਂਦੀ ਸੀ। ਇਹਦੇ ਨਾਲ ਕੀ ਹੁੰਦਾ ਸੀ ਕਿ ਚਮੜੀ ਬੜੀ ਜ਼ਿਆਦਾ ਸਾਫ਼ ਹੁੰਦੀ ਸੀ, ਰੰਗ ਸਾਫ਼ ਹੁੰਦਾ ਸੀ, ਦਾਗ ਮੁਹਾਸਿਆਂ ਤੋਂ ਛੁਟਕਾਰਾ ਮਿਲਦਾ ਸੀ, ਤਨ 'ਤੇ ਦੁਰਗੰਧ ਹੁੰਦੀ ਸੀ ਉਹ ਦੂਰ ਹੋ ਜਾਂਦੀ ਅਤੇ ਚੰਗੀ ਸੁਗੰਧ ਆਉਂਦੀ ਸੀ। ਕਈ ਵਾਰ ਕੀ ਹੁੰਦਾ ਸੀ ਕਿ ਕਈ ਟੈਨਸ਼ਨ ਜਾਂ ਕੋਈ ਤਣਾਅ ਜਾਂ ਸਿਰ ਦਰਦ ਹੁੰਦਾ ਸੀ ਤਾਂ ਉਹ ਉਸ ਤਾਂ ਉਹ ਉਸ ਪਾਣੀ ਨੂੰ ਪੀਂਦੇ ਸਨ ਅਤੇ ਉਸ ਦੇ ਨਾਲ ਉਹਨਾਂ ਨੂੰ ਸ਼ਾਂਤੀ ਮਿਲਦੀ ਸੀ। ਜਿਵੇਂ ਕੋਈ ਬੜਾ ਥੱਕਿਆ ਟੁੱਟਿਆ ਹੁੰਦਾ ਸੀ, ਜਿਨ੍ਹਾਂ ਬੜਾ ਜ਼ਿਆਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕੀਤਾ ਹੁੰਦਾ ਸੀ ਅਤੇ ਉਹਨਾਂ ਦੇ ਮਸਲਸ ਨੂੰ ਬੜਾ ਆਰਾਮ ਮਿਲਦਾ ਸੀ, ਜਿਸ ਦੇ ਨਾਲ ਇਹਦੇ ਸਰੀਰ ਨੂੰ ਆਰਾਮ ਮਿਲ ਕੇ ਨੀਂਦ ਬੜੀ ਸੋਹਣੀ ਆਉਂਦੀ ਸੀ। ਸੰਗਤ ਜੀ, ਬੀਬੀਆਂ ਮੂੰਹ ਵੀ ਇਸੇ ਪਾਣੀ ਨਾਲ ਧੋਂਦੀਆਂ ਸੀ। ਸੰਗਤ ਜੀ, ਇੱਕ ਹਿਸਾਬ ਦੇ ਨਾਲ ਇਸ ਪਾਣੀ ਨੂੰ ਉਹ ਕਲੀਂਜਰ ਦੀ ਤਰ੍ਹਾਂ ਵਰਤਦੀਆਂ ਸੀ। ਇਸ ਉਪਰੰਤ ਉਹ ਕੀ ਕਰਿਆ ਕਰਦੀਆਂ ਸੀ ਕਿ ਜਦੋਂ ਰੋਟੀ ਪਾਣੀ ਖਾਂਦੇ ਸੀ ਤਾਂ ਉਸ ਤੋਂ ਬਾਅਦ ਉਹਨਾਂ ਇੱਕ ਹੋਰ ਕੱਚ ਦੇ ਡੱਬੇ 'ਚ ਸ਼ਹਿਦ ਥੋੜ੍ਹਾ ਜਿਹਾ ਲੌਂਗ ਭਿਉਂ ਕੇ ਰੱਖੇ ਹੁੰਦੇ ਸਨ। ਕਹਿੰਦੇ ਰੋਟੀ ਪਾਣੀ ਖਾਣ ਤੋਂ ਬਾਅਦ ਇੱਕ ਚਮਚ, ਚੌਥਾ ਹਿੱਸਾ, ਅੱਧਾ ਹਿੱਸਾ ਕਹਿ ਲਓ, ਆਪਣੀ ਸ਼ਮਤਾ ਦੇ ਅਨੁਸਾਰ ਜੋ ਪਚਾ ਸਕਦਾ ਸੀ, ਕਹਿੰਦੇ ਕੋਸੇ ਪਾਣੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਉਹ ਪੀਆ ਕਰਦੇ ਸੀ। ਕਹਿੰਦੇ ਇਸ ਤਰ੍ਹਾਂ ਜਦੋਂ ਸ਼ਹਿਦ ਅਤੇ ਲੌਂਗ ਨੂੰ ਉਹ ਹਫ਼ਤਾ ਇੱਕ ਪਾਸੇ ਰੱਖ ਕੇ ਉਸ ਤੋਂ ਬਾਅਦ ਉਹਨੂੰ ਪੀਂਦੇ ਹੁੰਦੇ ਸੀ ਅਤੇ ਆਪਣੇ ਸਰੀਰ ਦਾ ਕਈ ਵਾਰ ਕਈਆਂ ਦੇ ਢਿੱਡ ਜਿਵੇਂ ਹੁਣ ਅੱਜ ਕੱਲ੍ਹ ਆਪਣੇ ਸਾਰਿਆਂ ਦੇ ਢਿੱਡ ਜਿਵੇਂ ਬਾਹਰ ਨਿਕਲ ਗਏ, ਘਰ 'ਚੋਂ ਕਿਸੇ ਨਾ ਕਿਸੇ ਜੀਅ ਦਾ ਇਹ ਆਪਣੇ ਢਿੱਡ ਦੇ ਅੰਦਰ ਇੱਕ ਮਾਟਾਬਲ ਹੁੰਦਾ, ਜਿਨ੍ਹਾਂ ਦਾ ਵਜ਼ਨ ਵੱਧ ਜਾਂਦਾ, ਉਹ ਘਟਣਾ ਆਰੰਭ ਹੋ ਜਾਂਦਾ ਸੀ। ਭਾਵ ਆਪਾਂ ਜੋ ਵੀ ਖਾਂਦੇ ਪੀਂਦੇ ਸੀ ਉਹ ਸਰੀਰ ਨੂੰ ਪਚਾ ਕੇ ਜੋ ਬਾਕੀ ਫੋਕਟ ਪਦਾਰਥ ਹੁੰਦਾ ਸੀ ਉਹਨੂੰ ਬਾਹਰ ਕੱਢ ਦਿੰਦਾ ਸੀ। ਜੋ ਆਪਾਂ ਸ਼ਹਿਦ ਅਤੇ ਐਵੇਂ ਲੌਂਗ ਪੀਂਦੇ ਸਨ ਉਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀ। ਜੋ ਜ਼ੁਕਾਮ, ਖੰਘ, ਪੇਟ ਦੀ ਸਮੱਸਿਆ, ਕਬਜ਼, ਇਹਨਾਂ ਸਾਰਿਆਂ ਤੋਂ ਬਚੇ ਰਹਿੰਦੇ ਸੀ। ਪੇਟ ਦੀਆਂ ਸਾਰੀਆਂ ਸਮੱਸਿਆਵਾਂ ਇਹਨਾਂ ਤੋਂ ਬਚੀਆਂ ਰਹਿੰਦੀਆਂ ਸਨ। ਇਸ ਤਰ੍ਹਾਂ ਲੌਂਗ ਅਤੇ ਜਿਹੜਾ ਨਮਕ ਹੈ, ਇਹਨਾਂ ਦੋਨਾਂ ਦੇ ਸਹੀ ਤਰੀਕੇ ਦੇ ਨਾਲ ਵਰਤੋਂ ਕਰਨ ਦੇ ਨਾਲ ਲੋਕੀ ਹਰੇਕ ਚੀਜ਼ ਨੂੰ ਇੰਨਾ ਸੀਰੀਅਸ ਨਹੀਂ ਲੈਂਦੇ ਸੀ।
ਇਸ ਕਰਕੇ ਧਰਮ ਦੇ ਨਾਲ ਜੋੜ ਦਿੰਦੇ ਸੀ। ਲੋਕੀ ਇਸ ਦੀ ਵਰਤੋਂ ਕਰਨਗੇ ਅਤੇ ਵੱਧ ਤੋਂ ਵੱਧ ਇਹਦਾ ਫਾਇਦਾ ਚੁੱਕਣਗੇ। ਪਹਿਲਾਂ ਸਮੇਂ 'ਚ ਕੀ ਹੁੰਦਾ ਸੀ ਕਿ ਜਿਹੜਾ ਪਹਿਲਾਂ ਆਪਾਂ ਆਵ ਆਵਾਜਾਈ ਦੇ ਸਾਧਨ ਬੜੇ ਘੱਟ ਸਨ। ਆਵਾਜਾਈ ਦੇ ਸਾਧਨ ਘੱਟ ਸਨ ਤਾਂ ਲੋਕ ਪੈਦਲ ਹੀ ਸਫ਼ਰ ਕਰਿਆ ਕਰਦੇ ਸੀ। ਤਾਂ ਹਰੇਕ ਜਿਹੜਾ ਪੁਰਾਣਾ ਬਜ਼ੁਰਗ ਸੀ, ਸਾਰਿਆਂ ਨੂੰ ਕਹਿੰਦੇ ਸੀ ਕਿ ਆਪਣੀ ਜੇਬ 'ਚ ਇੱਕ ਜਾਂ ਦੋ ਲੌਂਗ ਰੱਖੋ, ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਤਾਂ ਇਹ ਰੱਖਿਆ ਜਾਂਦਾ ਸੀ। ਜਦੋਂ ਤੁਹਾਨੂੰ ਐਵੇਂ ਲੱਗੇ ਕਿ ਇਮਿਊਨਿਟੀ ਸਾਰਿਆਂ ਇਮਿਊਨਿਟੀ ਸਾਡੀਆਂ ਸਾਰੀਆਂ ਨੂੰ ਥਕਾਵਟ ਹੈ ਮਹਿਸੂਸ ਕਰਦੇ ਸੀ ਜਾਂ ਸਾਡੇ ਸਰੀਰ ਨੂੰ ਕਿਸੇ ਚੀਜ਼ ਦੀ ਲੋੜ ਹੈ, ਤਾਂ ਉਹ ਕਹਿੰਦੇ ਸੀ ਕਿ ਲੌਂਗ ਆਪਣੇ ਕੋਲ ਜ਼ਰੂਰ ਰੱਖੋ, ਉਹ ਲੌਂਗ ਨੂੰ ਮੂੰਹ 'ਚ ਪਾ ਕੇ ਉਹਨੂੰ ਖਾਓ। ਇਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੇ ਆਪਣੇ ਅੰਦਰ ਦੀ ਸ਼ਮਤਾ ਹੈ ਉਹ ਉਹਨੂੰ ਵਧਾਉਂਦਾ ਸੀ ਅਤੇ ਬਿਮਾਰੀਆਂ ਤੋਂ ਆਪਣੀ ਰੋਕਥਾਮ ਕਰਦਾ ਸੀ। ਇਸ ਕਰਕੇ ਪੁਰਾਣੇ ਲੋਕ ਹਮੇਸ਼ਾ ਆਪਣੀ ਜੇਬ ਦੇ ਵਿੱਚ ਇੱਕ ਦੋ ਲੌਂਗ ਜ਼ਰੂਰ ਰੱਖਦੇ ਸਨ। ਸੰਗਤ ਜੀ, ਇੱਕ ਦੋ ਦਿਨ ਲੌਂਗ ਪੱਕਾ ਖਾਓ। ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ ਅਤੇ ਸਿਹਤ ਨੂੰ ਵੀ ਨਰੋਇਆ ਰੱਖਦੇ ਸੀ। ਇਸ ਕਰਕੇ ਆਪਣੇ ਵੱਡੇ ਵਡੇਰਿਆਂ ਨੇ ਇਹ ਚੀਜ਼ਾਂ ਨੂੰ ਇਸ ਚੀਜ਼ ਦੇ ਨਾਲ ਜੋੜ ਦਿੱਤਾ ਕਿ ਲੋਕ ਸਿਹਤ ਨੂੰ ਠੀਕ ਕਰਕੇ ਲੋਕ ਆਪਣੇ ਉੱਦਮ ਦੇ ਨਾਲ ਅੱਗੇ ਵਧਣ, ਆਪਣੀ ਜ਼ਿੰਦਗੀ 'ਚ ਤੰਦਰੁਸਤ ਰਹਿ ਕੇ ਪਰਮਾਤਮਾ ਦਾ ਨਾਮ ਜਪਣ ਅਤੇ ਅੱਗੇ ਵਧਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।